ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਹ ਇੱਕ ਐਸਾ ਖਾਣਾ, ਪਵਿੱਤਰ ਘਰ, ਬਹੁਤ ਪਵਿੱਤਰ ਘਰ ਇਸ ਕਰਕੇ ਕਿ ਨਰਿੰਦਰ ਭਾਈ ਮੋਦੀ ਜੀ ਨੇ, ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ ਮਹਿਸੂਸ ਕੀਤਾ, ਪੂਰੇ ਭਾਰਤ ਵਿੱਚ ਜਿੱਥੇ ਜਿੱਥੇ ਗਰੀਬ ਕੋਲ ਛੱਤ ਨਹੀਂ ਸੀ ਤੇ ਅੰਨ ਖਾਣ ਲਈ ਨਹੀਂ ਸੀ, ਇਸ ਘਰ ਵਿੱਚ ਪੈਸੇ ਭੇਜੇ। ਦੇਖੋ, ਲੈਂਟਰ ਪਏ ਹੋਏ ਆ, ਕਿੱਡੇ ਸ਼ਾਨਦਾਰ ਮਕਾਨ ਬਣ ਗਿਆ। ਤੇ ਮੈਂ ਤਾਂ ਮਾਂ ਨੂੰ ਮੱਥਾ ਟੇਕਣ ਆਇਆ ਸੀ ਤੇ ਇਹਨਾਂ ਨੇ ਮੋਦੀ ਸਾਹਿਬ ਨੂੰ ਬਹੁਤ ਅਸੀਸਾਂ ਦਿੱਤੀਆਂ। ਇਹ ਕਹਿੰਦੇ, ਅਸੀਂ ਬੜੇ ਹੀ ਖੁਸ਼ ਹਾਂ। ਮਾਤਾ ਜੀ, ਠੀਕ ਕਹਿ ਰਿਹਾ ਮੈਂ? ਕਹਿੰਦੇ ਬਹੁਤ ਖੁਸ਼ ਹੈ। ਤੇ ਮੈਂ ਤਾਂ ਜਸਟ ਇਹ ਦੇਖਣ ਆਇਆ ਸੀ ਕਿ ਲੋਕੀ ਐਵੇਂ ਹੀ ਕਹਿੰਦੇ ਰਹਿੰਦੇ ਜੀ, ਸਾਡੇ ਲਈ ਕੀ ਕੀਤਾ, ਸਾਡੇ ਲਈ ਕੀ ਕੀਤਾ। ਉਹ ਹਰ ਸ਼ੋਬੇ ਦਾ, ਹਰ ਧਰਮ ਦਾ, ਹਰ ਮਜ਼ਹਬ ਦਾ ਖਿਆਲ ਰੱਖਦੇ ਨੇ। ਬੇਟੀਆਂ ਦਾ ਫਿਕਰ ਕਰਦੇ ਨੇ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਵਿਆਹੋ। ਫਿਰ ਉਹ ਕਹਿੰਦੇ ਨੇ ਸਬਕਾ ਵਿਕਾਸ, ਸਬਕਾ ਸਾਥ ਔਰ ਸਬਕਾ ਵਿਸ਼ਵਾਸ। ਤੇ ਦੇਖ ਕੇ ਅੱਖਾਂ 'ਚ ਆਂਸੂ ਆ ਗਏ, ਕਿਉਂਕਿ ਇਹਨਾਂ ਦੇ ਚਿਹਰੇ ਤੇ ਜਦੋਂ ਖੁਸ਼ੀ ਆਈ, ਲਤਾ ਜੀ ਨੇ ਇੱਕ ਗੀਤ ਗਾਇਆ ਸੀ ਕਿ "बुझे तो ऐसे जैसे किसी गरीब का दिल, बुझे तो ऐसे जैसे किसी गरीब का दिल, जले तो ऐसे जैसे चिराग जलते हैं।" ਤੋ ਮਾਲਕ ਇੱਥੇ ਰਹਿੰਦਾ ਗਰੀਬਾਂ ਦੇ ਘਰਾਂ 'ਚ। ਮੈਂ ਤਾਂ ਮੱਥਾ ਟੇਕਣ ਆਇਆ, ਸਮਝ ਲਓ ਭੀਲਣੀ ਰਾਮ ਦੇ ਘਰ ਆ ਗਈ, ਉਲਟ ਬੋਲੋ। ਮੁਸਕਰਾਹਟ ਆ ਰਹੀ ਆ। ਉਹ ਅਸੀਸਾਂ, ਉਹ ਦੁਆਵਾਂ ਸਾਡੇ ਪ੍ਰਿਯ ਪ੍ਰਧਾਨ ਮੰਤਰੀ ਜੀ ਨੂੰ ਲੱਗਣ, ਉਹਨਾਂ ਦੀ ਲੰਬੀ ਆਯੂ ਹੋਵੇ, ਮਾਲਕ ਸਿਹਤਯਾਬ ਬਖਸ਼ੇ। ਜਿਹੜਾ ਗਰੀਬ ਦਾ ਹਾਲ ਚਾਲ ਪੁੱਛ ਲੈਂਦਾ ਨਾ, ਉਹਦੇ ਤੋਂ ਹੀ ਮਾਲਕ ਖੁਸ਼ ਹੈ। ਰੱਜਿਆਂ ਨੂੰ ਰਜਾਇਆ ਤੇ ਕੀ ਰਜਾਇਆ। ਮੈਂ ਇਹੋ ਜਿਹੀ ਚਟਣੀ ਸ਼ਫੀਪੁਰ ਹੀ ਖਾਂਦਾ ਸੀ ਜਦੋਂ ਮੇਰੀ ਮਾਂ ਖਵਾਉਂਦੀ ਸੀ। ਹੁਣ ਤਾਂ ਉਹਦੇ ਮਿਕਸੀ 'ਚ ਜਿੱਦਾਂ ਮਹਿੰਦੀ ਤੇ ਚਟਣੀ 'ਚ ਫਰਕ ਹੀ ਨਹੀਂ ਹੁੰਦਾ, ਦਿਖਦਾ ਹੀ ਕੱਖ ਨਹੀਂ।
ਇਹ ਦੋਰੀ ਤੇ ਸੋਟੇ ਦੀ ਬਣੀ ਹੋਈ ਹੈ।
ਹਾਂ, ਇਹ ਆ ਅਸਲੀ ਚਟਣੀ। ਹਰ ਚੀਜ਼ ਸਵਾਦ ਸੀ। ਤੇ ਬੜਾ ਮਜ਼ਾ ਆਇਆ, ਬਹੁਤ ਮਜ਼ਾ ਆਇਆ। ਜਿਹਨੂੰ ਵੀ ਮੇਰੇ ਤੋਂ ਪਹਿਲਾਂ ਐਮਪੀ ਚੁਣੇ ਗਏ, ਮੈਂ ਤਾਂ ਹੁਣ ਆਇਆ, ਸਿਰਫ ਮੈਨੂੰ ਇਹੀ ਚੰਗਾ ਲੱਗਾ ਕਿ ਬਾਬਾ ਫਰੀਦ ਜੀ ਦੀ ਨਗਰੀ, ਗੁਰੂਆਂ ਦੀ ਚਰਨ ਛੋਹ ਧਰਤੀ ਹੈ।
ਤੇ ਸੇਵਾ ਕਰਨ ਆਇਆ, ਪਰ ਮੈਨੂੰ ਇਹ ਜ਼ਰੂਰ ਮੇਰੇ ਗੁਰੂ ਨੇ ਹੁਕਮ ਕੀਤਾ ਕਿ ਬੇਟਾ, ਇਹ ਦੱਸਣਾ ਕਿ ਤੂੰ ਕੀ ਕਰ ਸਕਦਾ। ਇਹ ਨਹੀਂ ਕਹਿਣਾ ਕਿ ਪਹਿਲਿਆਂ ਨੇ ਕੱਖ ਨਹੀਂ ਕੀਤਾ। ਉਹਨਾਂ ਦਾ ਇੱਜ਼ਤ ਕਰਨੀ ਆ, ਇਹ ਲੋਕਾਂ ਨੇ ਦੇਖਣਾ, ਸੰਗਤ ਨੇ ਦੇਖਣਾ ਉਹਨਾਂ ਦੀ ਪਰਫਾਰਮੈਂਸ ਨੂੰ। ਤੇ ਇਸ ਕਰਕੇ ਮੈਂ ਫਰੀਦਕੋਟ ਹਲਕੇ ਨੂੰ ਅੱਜ ਮੋਗਾ ਤਸ਼ਰੀਫ ਫਰਮਾ ਵਾਂ, ਮੇਰੇ ਮੁਰਸ਼ਿਦਾਂ ਦਾ ਸ਼ਹਿਰ, ਔਰ ਇਹੋ ਹੀ ਬੇਨਤੀ ਕਰਨਾ ਵਾਂ ਕਿ ਮੈਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰਾਂਗਾ, ਤੁਹਾਨੂੰ ਪਛਤਾਉਣਾ ਨਹੀਂ ਪਏਗਾ। ਤੁਹਾਨੂੰ ਇਹ ਲੱਗੇਗਾ ਕਿ ਸਿਆਸਤ ਹੋ ਰਹੀ ਜਾਂ ਫਕੀਰੀ ਹੋ ਰਹੀ ਹੈ। ਇਹਦਾ ਮਤਲਬ ਇਹ ਨਹੀਂ ਕਿ ਨਿਰਾ ਦੁਆਵਾਂ ਹੀ ਦੇਈ ਜਾਓ ਤੇ ਕਰੋ ਕੱਖ ਵੀ ਨਾ। ਮੈਂ ਇੰਡਸਟਰੀ ਲੈ ਕੇ ਆਵਾਂਗਾ, ਸੀਵਰੇਜ ਦਾ ਕੰਮ ਬੜਾ ਜਗ੍ਹਾ ਹੋਣ ਵਾਲਾ, ਇਨਫਰਾਸਟ੍ਰਕਚਰ ਦੁਬਾਰਾ ਬਣਾਉਣ ਦੀ ਲੋੜ ਹੈ। ਐਜੂਕੇਸ਼ਨ, ਸਾਡੇ ਧੀਆਂ ਪੁੱਤਰ ਗਰੀਬਾਂ ਦੇ ਪੜ੍ਹਨਾ ਤਾਂ ਚਾਹੁੰਦੇ ਆ, ਮਾਪੇ ਫੀਸਾਂ ਨਹੀਂ ਦੇ ਸਕਦੇ ਜ਼ਿਆਦਾ। ਇੱਦਾਂ ਦੇ ਸਕੂਲ ਕਾਲਜ ਵੀ ਖੋਲ੍ਹਾਂਗਾ ਜਿੱਥੇ ਗਰੀਬ ਦਾ ਬੱਚਾ ਵੀ ਉਸੇ ਲੈਵਲ ਦੀ ਤਾਲੀਮ ਲੈ ਸਕੇ ਜਿੱਥੇ ਅਮੀਰ ਦਾ। ਇਹ ਰੀਝਾਂ ਨੇ, ਸ਼ਾਇਦ ਮਾਲਕ ਕਿਰਪਾ ਕਰ ਦੇਗਾ। ਦੂਸਰਿਆਂ ਦਾ ਤਾਂ ਕਈ ਵਾਰੀ ਲੈਂਟਰ ਲੂੰਟਰ ਵੀ ਡਿੱਗ ਸਕਦਾ, ਮੁਹੱਬਤ ਦਾ ਪੁਲ ਬਣੇ ਤਾਂ ਫਿਰ ਯਾਰੀ ਦੇਰ ਤੱਕ ਨਿਭਦੀ ਹੈ।
ਕਿਸਾਨਾਂ ਦੇ ਨਾਲ ਪੂਰੀ ਮੁਹੱਬਤ ਦੇ ਨਾਲ ਚੱਲੋਗੇ?
ਹਾਂ, ਬਿਲਕੁਲ। ਮੈਨੂੰ ਨਫ਼ਰਤ ਆਉਂਦੀ ਨਹੀਂ, ਮੈਨੂੰ ਕਿਸੇ ਨਾਲ ਨਹੀਂ, ਮੈਨੂੰ ਸਿਰਫ ਮੇਰਾ ਜਨਮ ਹੀ ਮੁਹੱਬਤ ਲਈ ਹੋਇਆ।